ਮੇਰੀ ਗੱਲ ਸੁਣ ਲਾ, ਤੂੰ ਬਾਅਦ ਗਿਆ ਨਾ, ਜਿਉਂਦਾ ਨਹੀਂ ਛੱਡਣਾ ਇਤਕੀ, ਜਿਉਂਦਾ ਛੱਡਤਾ ਤੈਨੂੰ ਮੈਂ।
ਲੈ, ਟਾਈਮ ਵੀ ਕਿੰਨਾ ਹੋ ਗਿਆ, ਬਾਪੂ ਨਾ ਹਜੇ ਤੱਕ ਨਹੀਂ ਆਇਆ ਹੈਗਾ। ਪਤਾ ਨਹੀਂ ਕਿੱਥੇ ਰਹਿ ਜਾਂਦਾ ਸਾਰਾ ਦਿਨ। ਕਿੰਨੀ ਵਾਰੀ ਮੈਂ ਸਮਝਾਇਆ ਵੀ ਟਾਈਮ ਨਾਲ ਘਰੇ ਆ ਜਾਇਆ ਕਰ, ਵੀ ਮੈਂ ਕਾਲਜ ਜਾਣਾ ਹੁੰਦਾ ਗਾ। ਉਧਰੋਂ ਮੈਡਮ ਬੋਲਦੀ ਹੈ ਜੇ ਲੇਟ ਹੋ ਜਾ 5 ਮਿੰਟ ਵੀ। ਪਤਾ ਨਹੀਂ ਬਾਪੂ ਨੂੰ ਕਿਉਂ ਨਹੀਂ ਪਤਾ ਲੱਗਦਾ ਹੈਗਾ ਗਾ। ਚੱਲ ਇੰਨੇ ਟਾਈਮ ਨੂੰ ਮੈਂ ਝਾੜੂ ਲਾ ਦਾਂ, ਘਰੇ ਕੋਈ ਆ ਕਰ ਜਾਂਦਾ ਤੇ ਇਹ ਵੀ ਬੁਰਾ ਲੱਗਣਾ ਗਾ। ਬਾਪੂ ਵਿਚਾਰਾ ਕਿੱਥੇ ਮੱਥਾ ਮਾਰੀ ਜਾਊਗਾ ਮੇਰੇ ਮਗਰੋਂ। ਆਏਂ ਨਹੀਂ ਪਤਾ ਉੱਥੇ ਬੈਠ ਕੇ ਤਾਸ਼ ਵਾਲਿਆਂ ਨਾਲ ਤਾਸ਼ ਖੇਡੀ ਜਾਂਦਾ ਹੋਵੇ। ਹੁਣ ਮੈਂ ਫੋਨ ਵੀ ਨਹੀਂ ਹੈਗਾ ਜਿਹੜਾ ਬਾਪੂ ਨੂੰ ਮੈਂ ਫੋਨ ਲਾ ਕੇ ਬੁਲਾ ਲਾਂ। ਟਾਈਮ ਵੀ ਕਿੰਨਾ ਹੋ ਗਿਆ ਗਾ, 10 ਮਿੰਟ ਹੀ ਰਹਿ ਗਏ ਬੱਸ ਆਉਣ ਦੇ ਵੀ। ਚੱਲ ਦੇਖਦੀ ਹਾਂ, ਕੀ ਪਤਾ ਉਦੋਂ ਤੱਕ ਆ ਹੀ ਜਾਵੇ। ਲੈ ਆ ਗਿਆ ਬਾਪੂ।
ਆ ਗਿਆ ਭਾਈ ਮੈਂ ਤਾਂ।
ਆ ਤਾਂ ਗਿਆ ਬਾਪੂ, ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਵੀ ਤੁਸੀਂ ਟਾਈਮ ਨਾਲ ਘਰੇ ਆ ਜਾਇਆ ਕਰੋ। ਪਤਾ ਟਾਈਮ ਦੇਖ ਲਓ, 7 ਮਿੰਟ ਰਹਿ ਗਏ ਮੇਰੀ ਬੱਸ।
ਟਾਈਮ ਭਾਈ ਬੱਸ ਹਜੇ ਟਾਈਮ ਹੈਗਾ ਬੱਸ ਦਾ 15 ਮਿੰਟ ਬਈ ਹੈਂ।
10-15 ਮਿੰਟ ਨਹੀਂ ਰਹਿੰਦੇ ਹੈਗੇ ਬਾਪੂ ਜੀ, ਉਹ ਟਾਈਮ ਦੇਖ ਲੈ ਸਾਹਮਣੇ 7 ਮਿੰਟ ਰਹਿ ਗਏ। ਮੈਂ ਤੁਹਾਡੀ ਕਦੋਂ ਦੀ ਵੇਟ ਕਰੀ ਜਾਂਦੀ ਹਾਂ ਵੀ ਹੁਣ
ਤੇ ਫਿਰ ਮੈਂ ਉਸ ਹਿਸਾਬ ਨਾਲ ਆ ਗਿਆ, ਤੇਰੇ ਤਾਏ ਨੇ ਖੜਾ ਲਿਆ ਮੈਨੂੰ ਉੱਥੇ।
ਤਾਏ ਨੇ ਖੜਾ ਲਿਆ? ਤਾਏ ਕਹਿੰਦੇ ਆਪ ਤਾਂ ਕੰਮ ਕਰਨਾ ਨਹੀਂ ਹੈਗਾ, ਤੈਨੂੰ ਵੀ ਨਹੀਂ ਕੰਮ ਕਰਨ ਦਿੰਦੇ।
ਉਹ ਭਾਈ ਗੱਲਾਂ ਬਾਤਾਂ ਫਿਰ ਸੁਣਨੀ ਪੈਂਦੀ ਵੀ ਕਿਵੇਂ ਕੋਈ ਢਿੱਲ ਮਿਸ ਤੋਂ ਹੋਰ ਬਿੜਕ ਤਾਂ ਕਰਨੀ ਪਊ ਗੱਲ ਤਾਂ ਕੋਈ।
ਚੱਲ ਕੋਈ ਨਾ, ਰੋਟੀ ਬਣੀ ਪਈ ਹੈ ਤੇ ਰੋਟੀ ਖਾ ਲਿਓ ਤੇ ਨਾਲੇ ਟਾਈਮ ਨਾਲ ਨਾ ਆਪਦੀ ਦਵਾਈ ਲੈ ਲਈ ਤੇ ਮੈਂ ਚੱਲੀ ਆ, ਮੇਰਾ ਟਾਈਮ ਪੂਰਾ ਹੋ ਗਿਆ।
ਠੀਕ ਹੈ ਭਾਈ,
ਬੱਸ ਮੁੜ ਕੇ ਤੈਨੂੰ ਪਤਾ ਵਾ 1 ਮਿੰਟ ਹੀ ਖੜਦੀ ਹੈਗੀ, ਰੋਕਦੇ ਵੀ ਨਹੀਂ ਹੈਗੇ।
ਠੀਕ ਹੈ, ਠੀਕ ਹੈ। ਚੱਲ ਭਾਈ ਫਿਰ ਜਾ ਫਿਰ ਤਿਆਰ ਹੋ ਕੇ।
ਠੀਕ ਹੈ ਬਾਪੂ।
ਹਾਂ, ਤੇ ਆਪਦਾ ਭਾਈ ਸਿਆਣੇ ਬਣ ਕੇ ਰਿਹਾ ਕਰ ਚੰਗਾ। ਹੁਣ ਆਪਾਂ ਦੋਨੇ ਹੀ ਐ।
ਕੋਈ ਗੱਲ ਨਹੀਂ ਬਾਪੂ। ਹਾਂ, ਉਹ ਤਾਂ ਮੈਨੂੰ ਪਤਾ ਹੈਗਾ।
ਹੂੰ ਹਾਂ,
ਚੱਲ ਫਿਰ ਮੇਰਾ ਨਾ ਟਾਈਮ ਹੋਇਆ ਪਿਆ ਤੇ ਮੈਂ ਚੱਲਦੀ ਹਾਂ, ਧਿਆਨ ਰੱਖੀ ਨਾਲੇ ਘਰ ਦਾ ਸਾਰਾ ਕੰਮ ਕਾਰ ਮੈਂ ਨਿਬੇੜਦਾ।
ਠੀਕ ਹੈ, ਠੀਕ ਹੈ ਭਾਈ, ਕੋਈ ਗੱਲ ਨੀ।
ਠੀਕ ਹੈ ਬਾਪੂ।
ਆਈ ਨਹੀਂ ਯਾਰ ਹਜੇ, ਬਹੁਤ ਟਾਈਮ ਹੋ ਗਿਆ ਯਾਰ। ਬੱਸ ਵੀ ਆਉਣ ਵਾਲੀ ਆ। ਧੁੱਪ ਵੀ ਬਾਹਲੀ ਹੋਈ ਪਈ ਆ ਭੈਣ ਨੇ ਦੀ। ਆ ਗਈ ਓਏ, ਚੱਲ।
ਓਹੋ, ਬੱਸ ਵੀ ਨਹੀਂ ਆਈ ਹਜੇ, ਪਤਾ ਨਹੀਂ ਕਿੱਥੇ ਰਹਿ ਗਈ ਅੱਜ ਤਾਂ। ਪਤਾ ਨਹੀਂ ਮੈਂ ਇਹ ਪਾਗਲ ਜਿਹਾ ਕੀ ਕਰਦਾ, ਕਿੰਨੇ ਦਿਨ ਹੋ ਗਏ ਮੈਨੂੰ ਦੇਖਦੇ ਨੂੰ, ਇਹ ਰੋਜ਼ ਜਦੋਂ ਹੀ ਮੈਂ ਆਉਂਦੀ ਹਾਂ ਘਰੋਂ ਉਹਦੀ ਮੇਰੇ ਪਿੱਛੇ ਪਿੱਛੇ ਆਉਂਦਾ ਹੁੰਦਾ ਗਾ, ਨਾ ਗੂੰਗਾ ਜਿਹਾ ਕੁਛ ਬੋਲਦਾ ਗਾ, ਪਤਾ ਨਹੀਂ ਹੈ ਕੌਣ ਆ ਇਹ, ਅਕਲ ਹੀ ਨਹੀਂ ਹੈਗੀ ਜਮਾਂ ਵੀ। ਮੈਨੂੰ ਲੱਗਦਾ ਕਿਸੇ ਦਿਨ ਇਹਦੀ ਨਾ ਝਾੜ ਖੰਡ ਕਰਨੀ ਪੈ ਜੇ। ਜਿੱਦਣ ਲਾਹ ਲਈ ਨਾ ਜੁੱਤੀ, ਅਕਲ ਉੱਦਣ ਆਉਣੀ ਇਹਦੀ ਟਿਕਾਣੇ। ਇਹ ਐਵੇਂ ਹੀ ਹੁੰਦੇ ਆ ਝਾਊਂ ਜਿਹਾ, ਨਹੀਂ ਪਤਾ ਨਸ਼ੇੜੀ ਹੋਵੇ ਸਿਰੇ ਦਾ। ਆ ਬੱਸ ਵਾਲੇ ਵੀ ਪਤਾ ਨਹੀਂ ਅੱਜ ਤੱਕ ਕਿੱਥੇ ਰਹਿ। ਲੈ, ਕਿਹੋ ਜਿਹਾ ਬੰਦਾ ਹੈ, ਮੈਂ ਤਾਂ ਹੀ ਸੋਚ ਕੇ ਹੈਰਾਨ ਹੋਈ ਜਾਂਦੀ ਹਾਂ। ਟਾਈਮ ਦੇਖਾਂ, 2 ਮਿੰਟ ਰਹਿ ਗਏ ਬੱਸ ਆਉਣ ਦੇ, ਬੱਸ ਵੀ ਨਹੀਂ ਆਈ ਹੈਗੀ ਹਜੇ। ਜਦੋਂ ਮੈਂ ਦੇਖਦੀ ਉਦੋਂ ਮੇਰੇ ਵੱਲ ਵੇਖਦਾ ਨਹੀਂ ਗਾ, ਊਂ ਝਾਊਂ ਜਿਹਾ ਮੂੰਹ ਚੱਕ ਕੇ ਇੱਧਰ ਨੂੰ ਅੱਖਾਂ ਘੁਮਾਈ ਜਾਊਗਾ bitter bitter. Hello, excuse me, ਉਰੇ ਆਇਓ ਇੱਕ ਮਿੰਟ।
ਹਾਂ ਬਾਈ, ਦੱਸੋ ਜੀ।
ਨਾ ਕੌਣ ਹੋ ਤੁਸੀਂ? ਕਿਉਂ ਤੁਸੀਂ ਮੇਰਾ ਦਿਮਾਗ ਖਰਾਬ ਕੀਤਾ ਹੋਇਆ? ਜਦੋਂ ਮੈਂ ਬੱਸ ਤੇ ਰੋਜ਼ ਜਾਂਦੀ ਹਾਂ, ਤੁਸੀਂ ਉਹੀ ਬੱਸ ਤੇ ਚੜ੍ਹਦੇ ਹੋ, ਮੇਰੇ ਪਿੱਛੇ ਪਿੱਛੇ ਉੱਥੇ ਤੁਸੀਂ ਬੈਠੇ ਹੁੰਦੇ ਹੋਗੇ। ਹੈਂ, ਤੁਹਾਨੂੰ ਹੋਰ ਅੱਡੇ ਨਹੀਂ ਹੈਗੇ ਪਿੰਡ 'ਚ? ਤਿੰਨ ਚਾਰ ਅੱਡੇ, ਉੱਥੇ ਮਰ ਜਿਆ ਕਰੋ।
ਬੱਸ ਹੀ ਇਸ ਟਾਈਮ ਆਉਂਦੀ ਹੋਣਾ, ਮੈਂ ਹੋਰ ਕਾਹਤੇ ਜਾਵਾਂ?
ਬੱਸ ਹੀ ਇਸ ਟਾਈਮ ਆਉਂਦੀ, ਹੋਰ ਵੀ ਤਾਂ ਅੱਡੇ ਹੈਗੇ ਹੀ ਹੈਗੇ। ਕਿਤੇ ਊਂ ਤਾਂ ਨਹੀਂ ਤੇਰੇ ਮਨ 'ਚ ਕੁਛ ਹੈਗਾ ਇਹ ਜੀ ਗੱਲ ਤੂੰ ਸੋਚੀ ਬੈਠਾ? ਮੈਂ ਇਹੋ ਜਿਹੀ ਕੁੜੀ ਨਹੀਂ ਹੈਗੀ ਮੈਂ ਜਿਹੋ ਜਿਹੀ ਤੇਰੀ ਸੋਚ ਆ। ਤੁਹਾਡੇ ਵਰਗੇ ਬੰਦਿਆਂ ਦੀ ਸੋਚ ਦਾ ਨਾ ਮੈਨੂੰ ਸਭ ਪਤਾ, ਤੁਹਾਨੂੰ ਹੁੰਦੀ ਹੈ ਜੁੱਤੀ ਦੀ ਘਾਟ।
ਇਹੋ ਜਿਹਾ
ਜਦੋਂ ਵਰਨ ਲੱਗ ਜਾਂਦੀ ਹੈ ਨਾ ਜੁੱਤੀ, ਫਿਰ ਪਤਾ ਵੀ ਨਹੀਂ ਲੱਗਦਾ ਕਿੱਧਰ ਨੂੰ ਟੱਪਦੇ ਹੋ ਬਹਿ ਬਹਿ ਕੇ।
ਤਾਂ ਬਾਈ ਮੈਂ ਵੀ ਨਹੀਂ, ਮੈਂ ਵੀ ਕੰਮ ਤੇ ਲੱਗਿਆ ਹੋਇਆ।
ਫਿਰ ਤੁਸੀਂ ਕਰਦੇ ਕਿਉਂ?
ਮੈਂ ਕੰਮ ਤੇ ਲੱਗਿਆ ਹੋਇਆ ਮਾੜਾ
ਮੈਨੂੰ 10 ਦਿਨ ਹੋ ਗਏ ਤੁਹਾਨੂੰ ਦੇਖੀ ਜਾਂਦੀ ਨੂੰ। ਜਿਹੜੀ ਬੱਸ ਤੇ ਮੈਂ ਚੜ੍ਹਦੀ ਹਾਂ, ਤੁਸੀਂ ਹਮੇਸ਼ਾ ਮੇਰੇ ਮਗਰ ਹੀ ਹੁੰਦੇ ਹੋ, ਆਹੀ ਅੱਡੇ ਤੇ ਖੜੇ ਹੁੰਦੇ ਹੋਗੇ।
ਹੋ
ਮੈਂ ਫਿਰ ਵੀ ਚੁੱਪ ਕਰ ਜਾਂਦੀ ਹਾਂ ਵੀ ਚੱਲ ਕੋਈ ਨਾ, ਕੋਈ ਕੰਮ ਧੰਦਾ ਹੋਣਾ ਬੰਦੇ ਨੂੰ, ਪਰ ਇਹ ਥੋੜੀ ਹੁੰਦਾ ਬੰਦਾ 10 ਦਿਨਾਂ ਦਾ ਮਗਰ ਹੀ ਫਿਰਦਾ ਰਵੇ।
ਫਿਰ ਮੈਂ ਮਾੜ ਕੰਮ ਤੇ ਲੱਗਿਆ ਹੋਇਆ, ਬੱਸ ਤੇ ਜਾਣਾ, ਟਾਈਮ ਹੈ ਮੇਰਾ ਇਹ। ਤੁਸੀਂ ਹੋਰ ਬੱਸ ਤੇ ਆ ਜਾਇਆ ਕਰੋ।
ਮੈਂ ਹੋਰ ਵਾਸਤੇ ਕਿਉਂ ਆ ਜਾ ਮੈਂ? ਅੱਛਾ, ਤੇਰੇ ਪਿੱਛੇ ਆਪਣੀ ਪੜ੍ਹਾਈ ਖਰਾਬ ਕਰ ਲੈ ਹੈ ਮੇਰੀ ਕਾਲਜ।
ਤੇ ਮੈਂ ਤੁਹਾਡੇ ਪਿੱਛੇ ਕੰਮ ਛੱਡ ਦਿਆਂ?
ਨਹੀਂ, ਕੰਮ ਤਾਂ ਛੱਡਦਾ, ਅਕਸਰ ਨੂੰ ਹੋਰ ਅੱਡੇ ਤੁਹਾਡੇ ਘਰ ਕੰਨੀ ਵੀ ਤਾਂ ਹੋਊਗਾ। ਹੈ ਕਿੱਥੋਂ ਦੇ ਹੋ ਤੁਸੀਂ, ਮੈਨੂੰ ਐਂ ਦੱਸੋ। ਤੇਰੇ ਡੈਡੀ ਦਾ ਨਾਮ ਦੱਸ ਕੀ ਆ?
ਮੇਰੀ ਰਿਸ਼ਤੇਦਾਰੀ ਇੱਥੇ।
ਫਿਰ ਕਿੰਨਾ ਦੀ ਰਿਸ਼ਤੇਦਾਰੀ ਹੈ ਤੇਰੀ ਇੱਥੇ? ਐਵੇਂ ਮਾਰੀ ਨਾ ਆਪਦੇ ਕੋਲ ਹੀ ਪਕਾਈ, ਪਤਾ ਹੀ ਹੈ ਮੈਨੂੰ ਰਿਸ਼ਤੇਦਾਰੀਆਂ ਦਾ।
ਕਿਸੇ ਦੇ ਹੋਵੇ, ਤੂੰ ਕੀ ਲੈਣਾ? ਤੂੰ ਕੀ ਲੈਣਾ ਹੈ ਬਾਈ?
ਕੋਈ ਨਾ, ਅੱਜ ਮੈਂ ਕਰਦੀ ਆਂ ਆਪਦੇ ਪਿਓ ਨਾਲ ਗੱਲ। ਤੇਰਾ ਭਾਂਡਾ ਤਾਂ ਮੈਂ ਫੋੜਦੀ ਆ, ਤੈਨੂੰ ਤਾਂ ਮੈਂ ਕਰਾਉਂ ਚੰਗੀ ਤਰ੍ਹਾਂ ਆਸ਼ਕੀ।
ਬਾਈ, ਮੇਰੇ ਦਿਲ 'ਚ ਜੀ ਕੋਈ ਗੱਲਬਾਤ ਨਹੀਂ।
ਫਿਰ ਜੇ ਗੱਲਬਾਤ ਨਹੀਂ ਹੈਗੀ ਤਾਂ ਕਰਦਾ ਕੀ ਹੁੰਦਾ ਇੱਥੇ? ਜਿਹੜੀ ਬੱਸ ਤੇ ਮੈਂ ਚੜ੍ਹਦੀ ਆ, ਉਹ ਬੱਸ ਤੇ ਕਿਉਂ ਚੜ੍ਹਦਾ? ਹੋਰ ਬੱਸਾਂ ਨਹੀਂ ਆਉਂਦੀਆਂ ਹੈਗੀਆਂ? 5-5 ਮਿੰਟਾਂ ਬਾਅਦ ਬੱਸਾਂ ਆਉਂਦੀਆਂ, 20-20 ਮਿੰਟਾਂ ਬਾਅਦ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਹੋਰ ਤੇ ਚੜ੍ਹ ਜੂਗਾ।
ਕੱਲ ਨੂੰ ਹੋਰ ਤੇ ਚੜ੍ਹ ਜੂ ਨਾਲੇ ਹੋਰ।
ਕੋਈ ਗੱਲ।
ਪਤਾ ਨਹੀਂ ਕਿਹੋ ਕਿਹੋ ਜਿਹੇ ਲੋਕ ਆ। ਪਿੰਡਾਂ ਵਾਲਿਆਂ ਨੂੰ ਤਾਂ ਜਮੇ ਹੀ 1% ਵੀ ਅਕਲ ਨਹੀਂ ਹੁੰਦੀ ਹੈਗੀ ਗੀ। ਉਹ ਬਣਦੇ ਆ ਵੱਡੇ ਪੜ੍ਹੇ।
ਭਾਂ ਬਾਲੀ ਅੜਬਾ ਓਏ, ਸਾਡੀ ਤਾਂ ਇਹ ਹੈ ਨਹੀਂ ਸੀ ਯਾਰ, ਇਹ ਤਾਂ ਬਾਲੀ ਅੜਬਾ ਮਿੱਤਰਾ, ਬੇਇੱਜ਼ਤੀ ਕਰੂ ਲੱਗਦਾ। ਖਹਿੜਾ ਆਪਾਂ ਵੀ ਨਹੀਂ ਛੱਡਦੇ, ਕੋਈ ਨਾ ਕੋਈ ਨਾ ਕਿਸੇ ਦਿਨ ਤਾਂ ਗੱਲ ਹੱਲ ਹੋਊ ਮਸਲਾ।
ਕੀ ਹੋ ਗਿਆ ਬੱਸ ਵਾਲਿਆਂ ਨੂੰ ਅੱਜ, ਕਿਹੜੀ ਬਿਮਾਰੀ ਪੈ ਗਈ, ਹਜੇ ਤੱਕ ਨਹੀਂ। ਸੁੱਖੀ ਨੂੰ ਫੋਨ ਲਾ ਕੇ ਨਾ ਪੁੱਛਾਂ, ਉਹ ਵੀ ਇਹੀ ਬੱਸ ਤੇ ਆਉਂਦੀ ਹੁੰਦੀ ਆ। ਅੱਜ ਤੱਕ ਕਮਲੀ ਜੀ ਨੇ ਉਹਨੇ ਆਪਣੇ ਆਪ ਵੀ ਫੋਨ ਵੀ ਨਹੀਂ ਲਾਇਆ ਹੈਗਾ। ਪਤਾ ਨਹੀਂ ਹੁਣ ਚੱਕੂਗੀ ਕਿ ਨਾ, ਹੀ ਨਹੀਂ ਪਤਾ ਸਾਇਲੈਂਟ ਕਰਕੇ ਰੱਖੀ ਬੈਠੀ ਹੋਵੇ ਫੋਨ। ਹੈਲੋ, ਹਾਂ ਸੁੱਖੀ, ਕਿੱਥੇ ਆ? ਉਹ ਯਾਰ ਬੱਸ ਕਾਹਤੋਂ ਨਹੀਂ ਆਈ? ਮੈਂ ਤਾਂ ਅੱਡੇ ਤੇ ਖੜੀ ਹੈਗੀ। ਅੱਛਾ, ਖਰਾਬ ਹੋ ਰਹੀ ਆ। ਮੈਂ ਤਾਂ ਕਦੋਂ ਦੀ ਡਿੱਕੀ ਜਾਨੀ ਆ, ਮੈਨੂੰ ਤਾਂ ਘਰੋਂ ਆਈ ਨੂੰ ਹੋ ਗਏ 15 ਮਿੰਟ ਹੋਣ ਵਾਲੇ ਹੈਗੇ। ਫਿਰ ਇਸ ਦਾ ਮਤਲਬ ਅੱਜ ਕੈਂਸਲ ਕਰਦਾ? ਲੈ ਯਾਰ, ਮੈਡਮ ਨੇ ਤਾਂ ਕਿਹਾ ਸੀਗਾ ਤੁਸੀਂ ਅੱਜ ਛੁੱਟੀ ਨਹੀਂ ਕਰਨੀ ਹੈਗੀ ਗੀ, ਵੀ ਪੇਪਰਾਂ ਦੀ ਤਿਆਰੀ ਕਰਨੀ ਹੈਗੀ। ਚਲ ਫਿਰ ਮੈਂ ਦੇਖਦੀ ਹੈਗੀ। ਹਾਂ, ਫਿਰ ਤੂੰ ਆਏਂਗੀ ਕਿ ਨਹੀਂ? ਅੱਛਾ, ਮੋਟਰਸਾਈਕਲ ਤੇ ਛੱਡ ਜਾਣਗੇ ਵੀ। ਚੱਲ ਠੀਕ ਆ, ਤੂੰ ਆ ਜਾ ਫਿਰ, ਮੈਂ ਵੀ ਕੋਈ ਨਾ ਕੋਈ ਹੱਲ ਕਰਦੀ ਆ ਯਾਰ। ਠੀਕ ਆ, ਓਕੇ। ਚੱਲ ਪਹਿਲਾਂ ਤਾਂ ਘਰੇ ਜਾਵਾਂ ਹਨਾ, ਘਰੇ ਬੈਠ ਕੇ ਸੋਚਦੀ ਆ ਵੀ ਕਿਵੇਂ ਕਰਨਾ ਕਿਵੇਂ ਨਹੀਂ।
ਤੂੰ ਇੱਥੇ ਖੜੀ ਆ?
ਮੈਂ ਤਾਂ ਬੱਸ ਦੀ ਵੇਟ ਕਰਦੀ ਸੀ, ਪਰ ਬੱਸ ਕਹਿੰਦੀ ਮੈਂ ਉਹਨੂੰ ਸੁੱਖੀ ਨੂੰ ਫੋਨ ਲਾ ਕੇ ਪੁੱਛਿਆ, ਖਰਾਬ ਹੋ ਰਹੀ, ਇਹਨੂੰ ਬੰਦ ਕਰ ਲਓ।
ਬਸ ਆਇਆ ਮੈਂ।
ਪਹਿਲੇ ਮੇਰਾ
ਮੈਂ ਮੰਡੀ ਜਾਣਾ, ਕੰਮ ਆ। ਆਇਆ ਬਹਿ ਜਾ, ਮੈਂ ਛੱਡ ਦੂੰ।
ਦਿਮਾਗ ਖਰਾਬ ਹੋ ਰਿਹਾ ਗਾ ਇਸ ਤੋਂ।
ਤੂੰ ਫੋਨ ਹੀ ਲਾਉਣ ਦੀ ਪਹਿਲਾਂ।
ਫੋਨ ਕਿੱਥੋਂ ਲਾ ਦਿੰਦੀ, ਮੇਰੇ ਧਿਆਨ 'ਚ ਨਹੀਂ ਰਿਹਾ। ਮੈਂ ਕਿਹਾ ਚੱਲ ਘਰੇ ਜਾ ਕੇ ਲਾਉਣੀ ਆ ਫੋਨ ਮੈਂ।
ਇਹ ਭੈਣ ਚੋਦ ਕੌਣ ਆ ਮਲੰਗ ਜਾ ਓਏ, ਭੈਣ ਦਾ ਲੌੜਾ ਲੈ ਗਿਆ ਚੜਾ ਕੇ। ਲੈ ਇਹਦਾ ਕਰਨੀ ਪਊ ਸਰਵਿਸ, ਕਿੱਧਰ ਨੂੰ ਲੈ ਗਿਆ ਮੇਰਾ ਸਾਲਾ। ਦੇਖ ਸਾਡੇ ਤਾਂ ਇਹ ਜਾਂਦੀ ਨਹੀਂ ਸੀ ਕਿਸੇ ਨਾਲ ਯਾਰ। ਚੱਲ 2-4 ਦਿਨ ਹੋਰ ਕਰਦੇ ਆਂ, ਨਹੀਂ ਘੇਰਾਂਗੇ ਇਹਨੂੰ ਫਿਰ ਕੌਣ ਹੋਇਆ ਇਹ। ਚੱਲ ਘਰੋਂ ਨੂੰ ਚੱਲ, ਛੱਡ ਪਰੇ, ਆਪਾਂ ਕਿੱਧਰ ਜਾਣਾ ਹੁਣ।
ਹਾਂ ਹਾਂ, ਆ ਜਾਓ। ਹਾਂ ਹਾਂ, ਆ ਜਾਓ, ਚਾਹ ਪੀ ਕੇ ਵਗ ਜਾਓ।
ਚੱਲ ਬਸ।
ਉਹ ਨਹੀਂ ਯਾਰ, ਊਂ ਹੋ ਜਾਂਦੇ, ਉਹ ਤਾਂ ਨਾਰਮਲ ਵੀ ਠੀਕ ਹੋ ਜਾਂਦੇ। ਉਹ ਕਈ ਵਾਰੀ ਆਪਾਂ ਤੱਤਾ ਠੰਡਾ ਨਹੀਂ ਖਾ ਲੈਂਦੇ ਗੇ। ਉਹ ਨੀ ਮੈਂ ਬੁਲਾਰੇ।
ਮੇਰਾ ਸਾਲਾ ਅੱਜ ਤਾਂ ਘਰੇ ਹੀ ਆ ਗਿਆ ਓਏ। ਭੈਣ ਚੋ ਬੰਦਾ ਕਿਹੜਾ ਯਾਰ, ਆਹ ਪਿੰਡ ਦਾ ਤਾਂ ਹੈ ਨਹੀਂ ਇਹ। ਘਰੇ ਜਾਂਦੇ ਆ ਯਾਰ, ਊਂ ਨਾ ਭੜਕਾ ਦੇਣ। ਬੁੜੇ ਨੂੰ ਦੱਸਣਾ ਪਊ ਇਹਨਾਂ ਨੂੰ, ਬੁੜਾ ਜਿਹਾ ਵੀ ਕਲਾਨਾ ਯਾਰ, ਕੀ ਲੈਣਾ ਪੜਾ ਕੇ, ਘਰੇ ਨਹੀਂ ਬਿਠਾਈ ਦੇ। ਦੇਖਦੇ ਆ ਯਾਰ ਘਰੇ ਜਾ ਕੇ ਕਿ ਨਾ ਜਾ ਗਿਆ। ਚੱਲ ਬੈਠੇ ਆ, ਦੇਖਦੇ ਆ, ਲੁੱਕ ਕੇ ਬਹਿੰਦੇ ਆ।
ਆ ਕੁੜੀ ਜੀ ਕਿਹਨੂੰ ਲਈ ਜਾਂਦੀ ਅੱਜ? ਕੌਣ ਹੋਇਆ ਇਹ?
ਆਇਓ ਆਇਓ, ਡਰਨ ਵਾਲੀ ਕੋਈ ਲੋੜ ਨਹੀਂ।
ਸਤਿ ਸ਼੍ਰੀ ਅਕਾਲ।
ਬਾਪੂ, ਆ ਤੁਸੀਂ ਨਾ ਅੰਦਰ ਬੈਠੋ। ਬਾਪੂ ਖਾਣਾ।
ਹਾਂ ਭਈ, ਆਪਣਾ ਮੁੰਡਾ?
ਓਹੋ, ਇਹ ਤਾਂ ਬਾਪੂ ਉਹ ਉੱਥੇ ਨਾ ਸਾਡੇ ਕਾਲਜ 'ਚ ਪੜਦਾ ਹੁੰਦਾ ਸੀ, ਹੁਣ ਇਹ ਹਟ ਗਿਆ, ਇਹ ਲੱਗ ਗਿਆ ਹੁਣ ਕੰਮ ਸਿੱਖਣ। ਇਹ ਨਾ ਅੱਜ ਮੰਡੀ ਤੋਂ ਆ ਰਿਹਾ ਸੀਗਾ ਤੇ ਮੈਨੂੰ ਫਿਰ ਰਸਤੇ ਦੇਖ ਕੇ ਨਾਲ ਚੜਾ ਲਿਆ।
ਅੱਛਾ, ਤੇ ਬੱਸ?
ਬੱਸ ਤਾਂ ਖਰਾਬ ਹੋ ਗਈ। ਬੱਸ ਬਾਪੂ ਜੀ ਖਰਾਬ ਹੋ ਗਈ। ਸੁੱਖੀ ਤਾਂ ਆਪ ਵਿਚਾਰੀ ਕਿਸੇ ਨਾਲ ਮੋਟਰਸਾਈਕਲ ਤੇ ਚੜ੍ਹ ਕੇ ਆਈ ਸੀਗੀ। ਜਦੋਂ ਮੈਂ ਉਹਨੂੰ ਫੋਨ ਲਾ ਕੇ ਪੁੱਛਿਆ, ਸਵੇਰ ਦੀ ਬੱਸ ਹੀ ਨਹੀਂ, ਇਹ ਜਾਂਦਾ ਹੋਇਆ ਵੀ ਇਹੀ ਮੈਨੂੰ ਲੈ ਕੇ ਗਿਆ ਤੇ ਆਉਂਦਾ ਹੋਇਆ ਵੀ ਇਹੀ ਚੜਾ ਕੇ ਲੈ ਕੇ ਆਇਆ।
ਅੱਛਾ, ਕੋਈ ਟਾਈਮ ਮਾੜਾ ਹੈ।
ਟਾਈਮ ਤਾਂ ਮਾੜਾ, ਪਰ ਬਾਪੂ ਇਹੋ ਜਿਹਾ ਨਹੀਂ ਹੈਗਾ ਜਿਵੇਂ ਤੇ ਤੁਸੀਂ ਸੋਚ ਰਹੇ ਹੋ। ਬਹੁਤ ਚੰਗਾ ਮੁੰਡਾ ਉਹ, ਬਹੁਤ ਸਿਆਣਾ ਹੈਗਾ। ਮੈਂ ਨਾ ਉਹਦੇ ਵਾਸਤੇ ਚਾਹ ਬਣਾ ਲਾ, ਵਿਚਾਰਾ ਇੰਨੀ ਦੂਰੋਂ ਮੈਨੂੰ ਛੱਡਣ ਵੀ ਆਇਆ।
ਚਲ ਕੋਈ ਨਹੀਂ, ਫਿਰ ਚਾਹ ਚਾਹ ਤਾਂ ਪਿਆ ਦੇ ਫਿਰ।
ਤੇ ਤੁਸੀਂ ਬਹਿ ਜਾਓ ਉਹਦੇ ਕੋਲੇ, ਕਰ ਲਓ ਗੱਲਾਂ ਬਾਤਾਂ 10 ਮਿੰਟ।
ਬਹਿ ਕੁਛ।
ਨਾ ਤੂੰ ਮੈਨੂੰ ਐਂ ਦੱਸ ਵੀ ਤੂੰ ਪੜ੍ਹਾਈ ਕਾਹਤੋਂ ਛੱਡਤੀ? ਇੰਨਾ ਵਧੀਆ ਤੂੰ ਪੜ੍ਹਦਾ ਹੁੰਦਾ ਸੀਗਾ।
ਉਹ ਘਰਾਂ ਦੀਆਂ ਮਜਬੂਰੀਆਂ ਯਾਰ, ਹੁਣ ਕੰਮ ਧੰਦਾ ਵੀ ਦੇਖਣਾ ਹੈ ਸਾਰਾ। ਬਸ ਜਿੰਨਾ ਪੜ੍ਹ ਲੈ ਬਹੁਤ ਹੈ।
ਇਹੋ ਜਿਹੀਆਂ ਤੈਨੂੰ, ਮੈਨੂੰ ਤਾਂ ਐਂ ਸਮਝ ਨਹੀਂ ਆਉਂਦੀ, ਤੈਨੂੰ ਤਾਂ ਹੁਣੀ ਇੰਨੀਆਂ ਮਜਬੂਰੀਆਂ ਪੈ ਗਈਆਂ ਤੇ ਵਿਆਹ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਕੁ ਮਜਬੂਰੀਆਂ ਹੋਣੀਆਂ। ਇਹੋ ਜਿਹੀ ਕਿਹੜੀ ਮਜਬੂਰੀ ਸੀ ਜਿਹੜੀ ਤੈਨੂੰ ਪੜ੍ਹਾਈ ਛੱਡਣੀ ਪੈ ਗਈ ਆਪਦੀ?
ਤੂੰ ਫਿਰ ਮੈਂ ਉਹ ਕੰਮ ਨਹੀਂ ਸਿੱਖਣ ਲੱਗ ਗਿਆ, ਤੈਨੂੰ ਦੱਸਿਆ ਤਾਂ ਹੀ ਜਾਂਦੇ ਨੇ ਉਦੋਂ। ਉਦੋਂ ਮੈਂ ਤੇਰੇ ਮਾਰੇ ਨਹੀਂ ਛੁੱਟੀ ਮਾਰ ਲਈ ਅੱਜ।
ਉਹ ਤਾਂ ਮੈਨੂੰ ਪਤਾ, ਉਹ ਤਾਂ ਮੈਂ ਤੁਹਾਡੀ ਗੱਲ ਸਮਝਦੀ ਹਾਂ, ਪਰ ਮੈਂ ਵੀ ਕੀ ਕਰਦੀ, ਕੋਈ ਹੱਲ ਹੀ ਨਹੀਂ ਹੈਗਾ ਸੀਗਾ। ਫਿਰ ਮੈਂ ਤਾਂ ਹੁਣ ਤੁਹਾਨੂੰ ਫੋਨ ਲਾਉਣਾ ਸੀ, ਹੋਰ ਮੈਂ ਕਿਹਨੂੰ ਫੋਨ ਲਾਉਂਦੀ?
ਚੱਲ ਕੋਈ ਨਹੀਂ, ਠੀਕ ਹੈ, ਤੂੰ ਚੱਲ ਕਰੀ ਰਹਿ ਬਾਪੂ ਨਾਲ।
ਬਾਪੂ ਨਾਲ ਕਾਹਦੀ ਰਾਇ ਕਰਾਂ ਮੈਂ, ਦੱਸ ਵੀ ਕਾਹਦੀ ਰਾਇ ਕਰਾਂ? ਬਾਪੂ ਤਾਂ ਕਹਿ ਦਿੰਦਾ ਮੁੰਡਾ ਪੜ੍ਹਿਆ ਲਿਖਿਆ ਨਹੀਂ ਹੈਗਾ, ਘੱਟ ਪੜ੍ਹਿਆ ਲਿਖਿਆ, ਮੇਰੀ ਧੀ ਨਹੀਂ ਪੜ੍ਹੀ ਲਿਖੀ, ਮੈਂ ਕੋਈ ਚੰਗੇ ਅਫਸਰ ਨਾਲ ਵਿਆਹ ਕਰੂੰਗਾ, ਰਿਸ਼ਤਾ ਕਰੂੰਗਾ। ਕੀ ਕਵਾਂ ਮੈਂ ਬਾਪੂ ਨੂੰ?
ਚੱਲ ਕੋਈ ਨਹੀਂ, ਚੱਲ ਠੀਕ ਹੈ, ਚੰਗਾ ਫੋਨ ਲਾ ਲਈ।
ਲੈ ਹੁਣ ਕੋਈ ਗੱਲ ਦਾ ਪੂਰਾ ਕੋਈ ਪਾਰ ਤਾਰਾ ਕੀਤਾ ਹੈਗਾ? ਬਸ ਫੋਨ ਲਾ ਲਈ, ਆਹੀ ਗੱਲਾਂ ਹੁੰਦੀਆਂ ਨੇ ਤੁਹਾਡੀਆਂ ਤਾਂ, ਪਤਾ ਨਹੀਂ ਕਦੋਂ ਸਮਝ ਆਊਗੀ।
ਚੱਲ ਬਸ ਕੋਈ ਨਹੀਂ, ਠੀਕ ਹੈ ਚੱਲ।
ਆ ਜਾਓ ਬਾਈ,
ਕਿਹੜਾ ਹੈ?
ਬਾਹਰ ਆ ਜੀ, ਬਾਹਰ। ਮੀਟਰ ਕਿੱਥੇ ਤੁਹਾਡਾ ਮੀਟਰ?
ਕਿਉਂ, ਕਿਵੇਂ ਸੀ?
ਬਿਜਲੀ ਵਾਲੇ ਆ,
ਮੀਟਰ ਤਾਂ ਡੱਬੇ 'ਚ ਹੈ।
ਬਿੱਲੀ ਵਾਲਾ ਆਇਆ ਪਿਆ।
ਕਿੰਨਾ ਬਿੱਲ ਹੈ?
ਕੀ ਨਾਂ? ਰੇਸ਼ਮ ਸਿੰਘ।
ਹਾਂ, ਰੇਸ਼ਮ ਸਿੰਘ।
ਦੇਖੋ ਇਹ
ਆ ਪਿਆ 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 ਆ ਪਿਆ।
ਕਿੱਥੇ ਪਿਆ? ਆ ਪਿਆ ਬਈ।
ਕਿੰਨਾ ਹੈ? ਹਾਂ ਹਾਂ ਹਾਂ।
23,725 ਰੁਪਏ ਤੇ ਉੱਤੇ ਠਹਿਨੀ।
ਠੈਨੀ ਉੱਤੇ?
ਹਾਂ,
ਉਹ ਠੈਨੀ ਵਾਲਾ ਕੀ ਹਿਸਾਬ ਹੁੰਦਾ?
ਬਸ ਅੱਧੀ ਝੁੰਟ ਮਚਾਈ ਹੋਊ ਮਾੜੀ ਮੋਟੀ ਤੁਸੀਂ, ਹੈ ਨਾ ਵੀ।
ਹੂੰ।
ਠੈਨੀ ਵਾਲਾ ਹਿਸਾਬ ਨਵਾਂ ਹੀ ਲੱਗਦਾ ਯਾਰ ਤੂੰ।
ਬਾਬਾ, ਅਸੀਂ ਮੀਟਰ ਪੱਟਣ ਆਏ ਆ।
ਪਟਣਾ ਹੈ ਉਹ।
ਚਿੱਪ ਵਾਲਾ ਮੀਟਰ ਲੱਗ ਜੂ, ਮੇਰੀ ਗੱਲ ਸੁਣ, ਜਿਆਦਾ ਬਿੱਲ ਭਰ ਦੇ, ਚਿੱਪ ਵਾਲਾ ਮੀਟਰ ਲੱਗ ਜੂਗਾ।
ਹੂੰ ਹੂੰ।
ਤੇ ਕੋ ਨਾ ਮੈਨੂੰ ਲੱਗਦਾ ਇੱਕ ਸਕਿੰਟ ਚ 700 ਯੂਨਿਟ ਕੱਢਦਾ, 70 ਯੂਨਿਟਾਂ ਕੱਢਦਾ ਇਹ 'ਚ, ਹਨਾ ਪੁੱਤ?
ਹੂੰ।
70 ਯੂਨਿਟਾਂ ਕੱਢਦਾ, ਜੇ 7000 ਯੂਨਿਟ ਫ੍ਰੀ ਹੋ ਗਈ ਫੇਰ ਵੀ ਨਹੀਂ ਹੋਣਾ।
ਤੂੰ ਗੱਲ ਸੁਣ, ਆ ਲੰਘ ਗਿਆ, ਪਾਣੀ ਤਾਂ ਨਹੀਂ ਪੀਓ।
ਹਾਂ, ਘਰ ਬਹਿਨੇ ਆ, ਘਰ ਦੇ ਬਾਰੇ ਤਾਂ ਆਏ ਆ। ਬੱਚੀ ਆ ਬੱਚੀ ਓਏ।
ਹਾਂ, ਇੱਧਰ ਆ ਜਾ।